ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਸੋਨੂ ਵੀਰ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਸਾਰੀ ਡਿਟੇਲ। ਅੱਜ ਤਾਜ਼ੀਆਂ ਸੂਈਆਂ ਝੋਟੀਆਂ, ਤੋਕੜਾਂ ਗੱਬਣਾਂ ਤੇ ਚੰਗੇ ਰਿਕਾਰਡ ਵਾਲੀਆਂ ਵੈੜਾਂ ਵਿਖਾਉਣੀਆਂ ਤੁਹਾਨੂੰ ਤੇ ਕਰਦੇ ਹਾਂ ਵੀਰ ਸੋਨੂ ਨਾਲ ਗੱਲਬਾਤ। ਸੋਨੂ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਭਾਜੀ, ਵਧੀਆ।
ਵਧੀਆ ਚਾਹੀਦਾ, ਕਿਰਪਾ ਮਹਾਰਾਜ ਦੀ।
ਹਾਂਜੀ, ਮੈਂ ਨਾ ਬੜੀ ਸ਼ਹੀਦਾਂ ਦੀ ਕਿਰਪਾ ਹੋਣੀ ਬਾਬੇ ਦੀ।
ਚਲੋ ਕਿਰਪਾ ਹੀ ਚਾਹੀਦੀ ਆ।
ਹੁਣ ਤਾਂ ਲੀਰਾਂ ਵੀ ਖੂੰਜੇ ਲਾਤੀਆਂ ਵਾਲੇ।
ਅੱਛਾ, ਠੀਕ ਹੈ ਵੀਰ ਜੀ।
ਸਹੀ ਗੱਲ ਤੇ ਆਹੋ
ਠੀਕ ਤੇ ਅੱਜ ਬਾਈ ਮੇਰਾ ਵੀ ਆਇਆ ਹੈ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਈ ਵੀ ਆ ਮੱਝਾਂ ਲੱਦਣਾ
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਆਪਣਾ ਫਿਰ ਪੱਕੇ ਪਸ਼ੂ ਢੋਂਦਾ?
ਹਾਂਜੀ,
ਬਾਈ ਜੀ, ਆਪਣਾ ਵੀ ਐਡਰੈਸ ਦੱਸੋ, ਕਿੱਥੋਂ ਜੇ ਵੀਰ?
ਪੱਕੇ ਪੱਕੇ।
ਮੋਗੇ ਤੋਂ ਜੀ।
ਮੋਗੇ ਤੋਂ?
ਹਾਂਜੀ, ਕਾਲਕਲਾ ਰੋਡ ਨੇੜੇ ਏਕਤਾ ਨਗਰ ਜੀ।
ਕਿਹੜੇ ਰੋਡ ਤੋਂ? ਅੱਛਾ, ਕੁਝ ਕਹਿਣਾ ਚਾਹੁੰਦੇ ਜੇ ਵੀ ਕੋਈ ਵੀਰਾਂ ਨੂੰ ਪੈਸੇ ਪਾ ਦਿਆ ਕਰੋ, ਕੋਈ ਟੈਨਸ਼ਨ ਵਾਲੀ ਗੱਲ ਨਹੀਂ?
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ, ਆਪਾਂ ਜ਼ਿੰਮੇਵਾਰ ਹਾਂ ਜੀ।
ਸਾਹਮਣੇ ਇੱਧਰ ਹੋਇਓ।
ਹੋਰ ਦੱਸੋ।
ਆਪਣਾ ਕਿਹੜਾ ਮੋਗੇ ਦਾ ਕਿਹੜਾ ਸ਼ਹਿਰ ਹੈ ਆਪਣਾ?
ਠੀਕ ਹੈ ਭਾਜੀ। ਤੇ ਆਪਣਾ
ਖਾਸ ਮੋਗਾ ਜੀ।
ਆ ਆਪਣਾ ਨੰਬਰ ਵੀ ਦੱਸ ਦਿਓ ਬਾਈ ਜੀ ਤੁਸੀਂ।
ਖਾਸ ਮੋਗਾ।
ਬਾਹਠ ਅੱਠ ਸੌ ਛੇ ਅਠਾਨਵੇਂ ਡਬਲ ਜ਼ੀਰੋ ਸੱਤ।
ਅਠਾਨਵੇਂ ਡਬਲ ਜ਼ੀਰੋ ਸੱਤ।
ਚਲੋ ਆਪਾਂ ਨੰਬਰ ਬਾਈ ਦਾ ਦਿਆ ਕਰਾਂ, ਕਈ ਬੰਦੇ ਮੁੜ ਕੇ ਬਾਈ ਪਰੇਸ਼ਾਨ ਕਰਦੇ ਆ।
ਨਾਮ ਗੁਰਦੀਪ ਸਿੰਘ।
ਹਾਂਜੀ,
ਠੀਕ ਹੈ ਭਾਜੀ। ਤੇ ਸੋਨੂੰ ਵੀਰ ਜੀ, ਕਿੰਨੇ ਪਸ਼ੂ ਜੇ?
ਆ ਚਾਰ ਪੰਜ ਹੈਗੇ ਜੀ।
ਅੱਛਾ, ਤੇ ਬਾਕੀ ਸੋਨੂੰ ਵੀਰ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਆ।
ਹਾਂ, ਉਹ ਤੁਹਾਨੂੰ ਪਤਾ ਪਤਾ ਹੀ ਆਪਣੇ ਬਾਰੇ ਸਾਰਾ।
ਠੀਕ ਹੈ ਸੋਨੂੰ ਵੀਰ ਜੀ।
ਹਾਂ,
ਤੇ ਸੋਨੂੰ ਵੀਰ ਜੀ, ਇੱਧਰੋਂ ਕਰੀਏ ਝੋਟੀ ਤੋਂ ਸ਼ੁਰੂ।
ਇਹ ਤੋਂ ਕਰ ਲਈਏ ਸ਼ੁਰੂ।
ਹਾਂਜੀ, ਦੱਸੋ ਇਹਦੀ ਡਿਟੇਲ।
ਇਹ ਸੂਈ ਜੇ, ਇਹਨੂੰ ਸੂਈ ਨੂੰ ਕੋਈ ਪੰਦਰਾਂ ਸੋਲਾਂ ਦਿਨ ਹੋ ਗਏ ਨੇ ਜੀ।
ਅੱਛਾ, ਤੇਰਾਂ ਕਿਲੋ।
ਇਹ ਕੋਲ ਦੁੱਧ ਹੋਊਗਾ ਤੇਰਾਂ ਕਿਲੋ, ਪਰ ਆਪਾਂ ਤੇਰਾਂ ਨਹੀਂ ਕਹਿਣਾ, ਆਪਾਂ ਬਾਰਾਂ ਕਿਲੋ ਠੰਡਾ ਲੀਟਰ ਦੀ ਗਰੰਟੀ ਦੇਵਾਂਗੇ।
ਹਾਂਜੀ, ਠੰਡਾ ਲੀਟਰ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ, ਉਹ ਤੇਰਾਂ ਕਿਲੋ ਹੀ ਬੂਸ਼ੀ ਦੇ ਮਿਲਦੀ ਜੀ ਆ ਫੁੱਲ।
ਅੱਛਾ, ਬੂਸ਼ੀ ਤੇ ਬੱਚਾ ਮਰ ਗਿਆ ਹੈ।
ਹਾਂ, ਬੱਚਾ ਮਰ ਗਿਆ।
ਠੀਕ ਹੈ ਵੀਰ ਜੀ, ਬੂਸ਼ੀ ਵੀ ਆਪਾਂ ਵਿਖਾ ਦਿੰਦੇ ਆ, ਇੱਧਰ ਟੰਗੀ ਆ ਵੀਰ ਨੇ ਦੱਸਿਆ ਏ। ਤੇ ਬਾਕੀ ਖੋਲ ਕੇ ਵਿਖਾਉਂਦੇ ਤੇ ਕਰਦੇ ਆ ਗੱਲਬਾਤ, ਇਹਦੇ ਦੁੱਧ ਬਾਰੇ ਸਾਰਾ ਕੁਝ ਰਿਕਾਰਡ ਬਾਰੇ ਪੁੱਛਣੇ ਆ। ਲਓ ਵੀਰ ਜੀ, ਨਿੱਕਾ ਸਿੰਗ ਆ ਗਿਆ ਜੀ ਤੇ ਪੂਰੀ ਵੱਡੀ ਝੋਟੀ ਜੇ, ਐ ਥੱਬੇ ਦਾ ਬਹਾਨਾ ਲਾਈ ਫਿਰਦੀ ਥੱਲੇ। ਬਾਕੀ ਤੋਰਾ ਤਾਰਾ ਵੇਖੋ ਝੋਟੀ ਦਾ ਕਿੱਡਾ ਚੰਗਾ ਜੀ। ਤੇ ਸਿੰਗ ਬਿਲਕੁਲ ਨਿੱਕਾ ਆ ਗਿਆ ਤੇ ਬੂਸ਼ੀ ਤੇ ਵੀਰ ਕਹਿੰਦਾ ਮਿਲਦੇ ਤੇ ਪੰਦਰਾਂ ਸੋਲਾਂ ਦਿਨ ਸੂਈ ਨੂੰ ਗਰੰਟਡ। ਇਹ ਨਹੀਂ ਹੋਊਗਾ ਵੀ ਸੂਈ ਮਹੀਨੇ ਦੀ ਹੋਵੇ ਤੇ ਪੰਦਰਾਂ ਸੋਲਾਂ ਦਿਨਾਂ ਦੀ ਵੀਰ ਦੱਸੇ। ਬਾਕੀ ਸੋਨੂ ਵੀਰ ਜੋ ਵੀ ਦੱਸਦਾ ਬਿਲਕੁਲ ਸਹੀ।
ਜਾਂ ਫਿਰ ਹੌਲੀ ਜੀ ਪੂਰੀ।
ਵੇਖੋ ਥਣ ਭਾਂਡਾ ਝੋਟੀ ਦਾ। ਬਾਕੀ ਵੀਰ ਨੂੰ ਪੁੱਛਣੇ ਵੀ ਕਿੰਨਾ ਕੁ- ਸੋਨੂ ਵੀਰ ਜੀ, ਕਿੰਨਾ ਕਰ ਜੂ ਦੁੱਧ?
ਦੁੱਧ ਤੇ ਵੀਰ ਜੀ ਆਪਣੀ ਸੇਵਾ ਦਾ ਉਹ ਜਿੱਡੀ ਪਲੀ ਜੁੜੀ ਆ,
ਹਾਂਜੀ,
ਦੁੱਧ ਨੂੰ ਪੰਦਰਾਂ ਕਿਲੋ ਕੀ ਜਾਂਦਾ ਆ ਸਹੀ ਨਾ, ਪਰ ਭਾਜੀ ਪੰਦਰਾਂ ਨਹੀਂ, ਆਪਾਂ ਮੰਨ ਲਓ ਸੇਵਾ ਨਾ ਭਾਵੇਂ ਚੋਗੇ ਪੰਦਰਾਂ ਵਿੱਚ ਸੋਲਾਂ ਵੀ ਚੋਲੇ।
ਇਹ ਤਾਂ ਗੱਲ ਹੈਗੀ ਜੀ। ਹਾਂਜੀ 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 ਹਾਂਜੀ
ਇੱਕ ਬੰਦੇ ਨੇ ਮੇਰੇ ਕੋਲ ਮੱਝ ਖੜੀ, ਦੁੱਧ ਸੱਤ ਕਿਲੋ ਸੀ, ਐ ਟਾਈਮ ਬਾਰਾਂ ਕਿਲੋ ਦੁੱਧ ਚੋਣ ਡਿਆ ਜੀ।
ਹਾਂਜੀ, ਠੀਕ ਹੈ ਭਾਈ, ਠੀਕ ਹੈ।
ਸੇਵਾ ਦਾ ਦੁੱਧ ਭਾਈ, ਸੇਵਾ ਦਾ।
ਸੇਵਾ ਦਾ ਦੁੱਧ, ਹਾਂਜੀ।
ਸੇਵਾ ਦਾ ਸੇਵਾ ਜੀ।
ਹਾਂ
ਤੇ ਸੋਨੂ ਵੀਰ ਜੀ, ਚਲੋ ਕੋਈ ਨਹੀਂ, ਤੇ ਇਹਦੀ ਬੂਸ਼ੀ ਵਿਖਾ ਦਈਏ।
ਪੁੱਛੀ ਆ ਜੀ।
ਆਹ ਇਹਦੀ ਬੂਸ਼ੀ ਟੰਗੀ ਜੇ, ਆ ਵੇਖ ਲਓ ਵੀਰ ਜੀ। ਤੇ ਸੋਨੂ ਵੀਰ ਜੀ, ਇਹਦਾ ਮੁੱਲ?
ਮੁੱਲ ਮੰਗਣ ਦੇ ਭਾਈ ਹੁਣ ਕਿਹੜਾ ਗਾਂ ਸਿਆਲ ਆਉਂਦਾ, ਧੁੰਦਾਂ ਪੈਂਦੀਆਂ ਵਾ, ਉਹ ਤੇ ਤੈਨੂੰ ਪਤਾ।
ਹਾਂਜੀ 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 ਹਾਂਜੀ, ਇੱਕ ਪੰਦਰਾਂ ਦੀ ਨਹੀਂ, ਜਾਇਜ਼ ਹੀ ਕਰੀਏ ਬਾਈ ਜੀ, ਕਰੀਏ ਜਾਇਜ਼।
ਦੇ ਦਈਏ ਇੱਕ ਪੰਦਰਾਂ ਦੀ। ਆਹੋ, ਤੁਸੀਂ ਦੱਸ ਦਿਓ, ਦੱਸ ਦਈਏ। ਦੱਸੋ ਤੁਸੀਂ।
ਸੌ ਛੋੜ ਵਾਲੇ ਕੰਮ ਕਰਦੀ।
ਹਾਂਜੀ ਬਾਈ, ਹਾਂਜੀ ਹਾਂਜੀ, ਛੋਟ ਵਾਲਾ ਹੀ ਕਰੀਏ।
ਸੌ ਛੋੜ ਲਈ ਧੱਕਾ ਨਾ ਹੋ ਜੇ ਮੇਰੇ ਨਾਲ।
ਨਹੀਂ, ਧੱਕਾ ਨਹੀਂ ਕਰਦੇ ਤੇਰਾ।
ਸਹੀ।
ਇੱਕ ਪੰਜ ਦੀ ਦੇ ਦਈਏ ਸੋ।
ਇੱਕ ਪੰਜ ਦੀ?
ਹਾਂਜੀ।
ਨਹੀਂ, ਬੱਚਾ ਨਹੀਂ ਹੈਗਾ, ਕਰ ਦਈਏ।
ਭਾਜੀ ਪੂਰੇ ਸਤਾਨਵੇਂ ਹਜ਼ਾਰ ਦੀ ਮੱਝ ਦਵਾਂਗੇ। ਹਾਂ ਨਾ ਜੀ, ਹਾਂ, ਲੱਖ ਦੇ ਵਿੱਚ ਪਹੁੰਚ ਕਰ ਦਾਂਗੇ, ਜਿੱਥੋਂ ਤੱਕ ਮੋਗੇ ਮਾਨਸਾ ਜਿੱਥੋਂ ਤੱਕ ਜਾਵੇ ਲੱਖ ਦੇ ਵਿੱਚ ਪਹੁੰਚ
ਸਤਾਨਵੇਂ ਦੀ? ਠੀਕ ਹੈ ਵੀਰ ਜੀ, ਠੀਕ। ਅੱਛਾ, ਲੱਖ ਤੱਕ। ਲਓ ਜੀ ਵੀਰ ਜੀ, ਲੱਖ ਤੱਕ।
ਹੁਣ ਤਾਂ ਠੀਕ ਹੈ ਜੀ।
ਪਹੁੰਚ ਹੀ ਲੱਖ 'ਚ ਕਰ ਦਾਂਗੇ।
ਠੀਕ ਹੈ ਭਾਜੀ ਹੁਣ, ਠੀਕ ਹੈ ਭਾਜੀ, ਠੀਕ ਹੈ।
ਜਾਓ ਜਿੱਥੇ ਵੀ ਜਾਓ, ਭਾਵੇਂ ਸਨੋਲੀ ਇਹ ਬਾਰਡਰ ਦੇ ਅੱਜ ਆਹੋ ਵੇਖੀ ਜਾਊਗੀ।
ਲਓ ਵੀਰ ਜੀ, ਠੀਕ ਹੈ ਵੀਰ ਜੀ, ਠੀਕ ਹੈ। ਤੇ ਸੋਨੂੰ ਵੀਰ ਜੀ, ਇਹ ਕਿੱਦਾਂ ਆ ਗਈ ਜੀ ਅਗਲੀ ਝੋਟੀ?
ਇਹ ਤੋਕੜ ਗੱਭਣ ਜੇ, ਇਹ ਤਿੰਨਾਂ ਮਹੀਨੇ ਦਾ ਪਲੱਸ ਹੋ ਗਈ ਜੇ, ਤਿੰਨਾਂ ਤੋਂ ਪਲੱਸ ਹੋ ਗਈ ਜੇ।
ਇਹ ਵੀਰ ਜੀ ਤੋਕੜ ਗੱਭਣ ਆ ਗਈ ਹੈ, ਤਿੰਨਾਂ ਤੋਂ ਪਲੱਸ ਹੋ ਗਈ।
ਦੁੱਧ ਸੱਤ ਕਿਲੋ ਦਾ। ਇੱਧਰ ਵੇਖੋ, ਆਹ ਵੇਖੋ, ਆਹ ਵੇਖੋ, ਛੱਡ ਦੋ ਕਰਾ
ਹਾਂਜੀ, ਲਓ ਵੀਰ ਜੀ, ਵੇਖੋ ਸੋਨੂ ਵੀਰ ਦੇ ਹੈਗੀ ਹੈਗੀ ਸਹੀ ਆ ਸੋਨੂ ਵੀਰ।
ਹੈ ਜਿਹੜੀ। ਹਾਂ,
ਤੇ ਸੋਨੂ ਵੀਰ, ਇਹ ਮੰਨ ਲਓ ਤਿੰਨਾਂ ਤੋਂ ਪਲੱਸ ਤੇ ਦੁੱਧ
ਇਹ ਭਾਈ ਉਹਦਾ ਚੀਜ਼ ਜਿਹੜੀ ਨਾ ਸਿਰਫ ਲੋਕੀ ਮਜਬੂਰੀਆਂ ਨਾਲ ਵੇਚਦੇ ਜੀ, ਇਹ ਵੇਚਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ।
ਹਾਂਜੀ ਵੇਚਦੇ ਆ। ਇਹ ਹਿਸਾਬ ਨਾਲ ਵੀ ਗਾਈ ਵਰਗਾ ਹਿਸਾਬ ਇਹਦਾ, ਐਚ ਐਫ ਗਾਵਾਂ ਵਾਲਾ ਹਿਸਾਬ ਹੈ ਝੋਟੀ ਦਾ ਹੈ।
ਜਿੱਡੀ ਸੀਲ ਹੈ ਇਹ।
ਹਾਂਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਵੀਰ ਦੀ। ਵੇਖੋ ਵੀਰ ਜੀ, ਕੱਦ ਵਜਨ ਬਹੁਤ ਜ਼ਿਆਦਾ ਆ ਗਿਆ ਝੋਟੀ ਦਾ, ਤੇ ਬਾਕੀ ਸਾਫ ਸੁਥਰੀ ਠੰਡੀ ਸੀਲ ਬਹੁਤ ਜ਼ਿਆਦੀ ਆ। ਮੰਨ ਲਓ ਇਸ ਤਰ੍ਹਾਂ ਹੀ ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ, ਤੇ ਧਾਰ ਤੇ ਮਿਲੂਗੀ ਝੋਟੀ, ਕਿਸੇ ਦੇ ਘਰ ਤੱਕ ਦੀ ਗਰੰਟੀ ਆ ਵੀਰ ਦੀ ਵੀ ਧਾਰ ਤੇ ਮਿਲੂਗੀ। ਬਾਕੀ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਹੀ ਚੰਗਾ ਏ। ਬਾਕੀ ਵੀਰ ਨੂੰ ਪੁੱਛਣੇ ਆ ਇਹਦੇ ਰੇਟ ਬਾਰੇ ਵੀ, ਕਿੰਨਾ ਕੋਈ ਵੀਰ ਇਹਦਾ ਰੇਟ ਕਰਦਾ ਏ, ਉਸ ਹਿਸਾਬੇ ਫਿਰ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਸੋਨੂੰ ਵੀਰ ਜੀ, ਕਿੰਨਾ ਕੁ ਮੁੱਲ ਜੇ ਝੋਟੀ ਦਾ?
ਹਾਂਜੀ, ਮੁੱਲ ਤੇ ਵੀਰ ਜੀ ਦੱਸਾਂ ਕਿਉਂ, ਇਹਦਾ ਜਿੰਨਾ ਮੰਗ ਲਈਏ ਓਨਾ ਹੀ ਥੋੜਾ ਜੀ, ਜਿੰਨਾ ਮੰਗ ਲਈਏ ਥੋੜਾ।
ਹਾਂਜੀ ਬਾਈ ਜੀ, ਆ ਜਾਓ। ਹਾਂਜੀ ਹਾਂਜੀ
ਚੀਜ਼ ਜਿਹੜੀ ਬ੍ਰਾਂਡ ਹੈ ਨਾ, ਉਹਦਾ ਮੁੱਲ ਤੇ ਜਿੰਨਾ ਥੋੜਾ ਜੀ।
ਹਾਂਜੀ, ਚਲੋ ਦੱਸ ਦਿਓ, ਕੋਈ ਨਹੀਂ, ਤੁਹਾਡੇ ਮੁੱਲ ਜਾਇਜ਼ ਹੁੰਦੇ ਜੀ।
ਦੇ ਦਈਏ ਛਿਹੱਤਰ ਦੀ ਹੁਣ।
ਛਿਹੱਤਰ ਦੀ?
ਹਾਂ, ਤੁਸੀਂ ਦੱਸ ਦਿਓ।
ਵੇਖ ਲਓ ਆਪਣੇ ਹਿਸਾਬ ਨਾਲ। ਬਾਈ ਜੀ ਦੱਸੋ।
ਤਿਹੱਤਰ ਦੀ ਦੇ ਦਈਏ।
ਤਿਹੱਤਰ ਦੀ?
ਹਾਂਜੀ।
ਚਲੋ ਇੱਕ ਹਜ਼ਾਰ ਭਾਜੀ ਛੱਡ ਦਾਂਗੇ ਹੋਰ ਪਿਆਰ ਦੇ ਨਾਲ।
ਵੇਖ ਲਓ, ਠੀਕ ਹੈ ਬਿਲਕੁਲ। ਲਓ ਵੀਰ ਜੀ, ਪਿਆਰ ਦੇ ਨਾਲ ਬਹੱਤਰ ਹਜ਼ਾਰ ਦੀ ਝੋਟੀ।
ਇੱਥੇ ਵੀਰ ਆਊਗਾ, ਛੋੜ ਨੂੰ ਹਜ਼ਾਰ ਛੱਡਾਂਗੇ, ਤੇ ਜੇ ਮੇਰਾ ਵੀਰ ਫੋਨ ਤੇ ਛੋੜ ਕਰਾਊ ਤਾਂ ਵੀ ਹਜ਼ਾਰ ਛੱਡ ਦਾਂਗੇ, ਬਹੱਤਰ ਹਜ਼ਾਰ ਖਾਤੇ 'ਚ ਪਾ ਦੇ ਸਾਡੇ।
ਹਾਂਜੀ, ਲਓ ਵੀਰ ਜੀ, ਬਹੱਤਰ ਚ ਹਾਂ ਨਾ ਹੀ ਆ ਨਾ।
ਹਾਂ ਨਾ, ਇੱਥੇ ਆਊ ਤਾਂ ਵੀ ਛੋੜ ਹਜ਼ਾਰ, ਜੇ ਸਿੱਧੇ ਪੈਸੇ ਪਾਊ ਤਾਂ ਵੀ ਹਜ਼ਾਰ ਛੋੜ।
ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ। ਤੇ ਸੋਨੂੰ ਵੀਰ ਜੀ, ਅੱਗੇ ਵਹਿੜਾਂ ਆ ਗਈਆਂ, ਗਰਮੀਆਂ ਦੇ ਤੋਹਫੇ ਆ ਗਏ ਜਿਹੜੇ ਵੱਡੀਆਂ ਵਹਿੜਾਂ 'ਚ ਕੱਦ ਵਜਣ ਵਾਲੀਆਂ।
ਅਗਲੇ ਬੰਨੇ ਦੇ ਗਰਮੀ ਦੇ ਤੋਹਫੇ ਆ ਗਏ ਹੁਣ। ਵੇਖੋ, ਇਹ ਸੂਈ ਜੇ ਤਾਂ ਹੋਣੀ ਹੈਗੀ ਨਾ ਚੋ।
ਹਾਂ, ਹੁਣੇ ਜੋੜਾ ਹੀ ਆਇਆ ਸਾਡੇ ਸਾਹਮਣੇ।
ਹਾਂ, ਚੋ ਗਿਆ ਤੁਹਾਡੇ ਸਾਹਮਣੇ ਆ।
ਹਾਂਜੀ ਹਾਂਜੀ। ਤੇ ਇਹ ਕਿਦਾਂ ਦੀ ਕੱਲ੍ਹ ਦੀ ਸੂਈ ਕਹਿੰਦੇ?
ਇਹ ਕੱਲ੍ਹ ਦੀ ਸੂਈ ਦੇ ਕੋਲ ਤਿੰਨ ਚਾਰ ਕਿਲੋ ਬੋਲਾ ਚੋਇਆ ਜੀ ਆਪਾਂ।
ਤਿੰਨ ਚਾਰ ਕਿਲੋ ਬੋਲਾ ਚੋ ਕੇ ਲਿਆਂਦੀ ਹੈ, ਡੋਕੇ ਡਾਕੇ ਰਹਿ ਗਏ ਹੈ।
ਹਾਂ, ਉਹਨਾਂ ਦੇ ਨਾ ਭਣੇਵੇਂ ਬੱਚੇ ਬੁੱਚੇ ਆਏ ਉਹਨਾਂ ਦੇ, ਉਹਨੇ ਭਾਈ ਬੋਲੇ ਦੇ ਸ਼ੌਂਕ ਬੜੇ ਸ਼ਹਿਰੋਂ ਕਿਤੇ ਆਏ ਸੀ, ਤੇ ਮੈਂ ਕਿਹਾ ਚੋ ਲਓ।
ਹਾਂਜੀ। ਅਤੇ ਸੋਨੂੰ ਵੀਰ ਜੀ, ਇਹ ਦੂਜਾ ਮਗਰ ਵਛਾ ਹੈ।
ਵੱਛਾ
ਲਓ ਵੀਰ ਜੀ, ਮਗਰ ਵਛਾ ਆ ਗਿਆ ਤੇ ਸੂਆ
ਸੂਆ ਪਹਿਲਾ ਨਹੀਂ, ਦੂਜਾ ਸੂਆ ਭਾਜੀ।
ਦੂਜਾ ਸੂਆ ਜੇ, ਤੇ ਬਾਕੀ ਵੱਛੀ ਬਹੁਤ ਜ਼ਿਆਦੀ ਚੰਗੀ ਜੇ। ਮੋੜ ਲਾ ਰਾਜੂ ਵੀਰ, ਥੋੜ੍ਹੀ ਜਿਹੀ ਕੈਮਰੇ ਤੋਂ ਡਰਦੀ ਆ ਬੱਚੇ ਕਰਕੇ ਫਿਰ ਪਸ਼ੂ ਹੋ।
ਇਹਨਾਂ ਭਾਈ ਗਰਮੀ ਝੱਲਣੀ ਹੁਣ।
ਸੋਨੂੰ ਵੀਰ ਜੀ, ਕਿੰਨਾ ਕੁ ਦੁੱਧ ਕਰੂਗੀ?
ਦੁੱਧ ਭਾਜੀ ਦੱਸਾਂ ਕਿਉਂ, ਘਰ ਵਾਲੇ ਦੇ ਆਦੇ ਸੋਲਾਂ ਕਿਲੋ ਚਵਾਊਗੀ, ਪਰ ਪੰਦਰਾਂ ਸੋਲਾਂ ਕਿਲੋ ਸੇਵਾ ਦਾ ਦੁੱਧ ਮੈਲੇ ਮੂਲੇ ਚੜੂਗੀ ਗਾਂ ਤੇ ਦੁੱਧ ਚਵਾਈਓ ਪੰਦਰਾਂ ਸੋਲਾਂ ਕਿਲੋ ਭਾਜੀ।
ਹਾਂਜੀ, ਅੱਛਾ, ਸੋਲਾਂ ਕਿਲੋ। ਹਾਂ ਹਾਂਜੀ ਹਾਂਜੀ ਹਾਂਜੀ, ਪੰਦਰਾਂ ਸੋਲਾਂ ਕਿਲੋ।
ਹਾਂ ਵੱਛੀ
ਤੇ ਸੋਨੂੰ ਵੀਰ ਜੀ, ਹੁਣ ਕਿੰਨਾ ਜੇ ਥੱਲੇ ਬੋਲਾ?
ਹੁਣ ਭਾਈ ਗਿਆਰਾਂ ਬਾਰਾਂ ਕਿਲੋ ਬੋਲਾ ਹੈਗਾ ਵਾ, ਪਰ ਆਪਾਂ ਦਸ ਮੰਨ ਕੇ ਚੱਲੀਏ, ਬੱਚੇ ਬੁੱਚੇ ਨੂੰ ਛੱਡ ਕੇ ਆਪਾਂ ਦਸ ਹੀ ਕਰਕੇ ਮੰਨੀਏ।
ਅੱਛਾ, ਗਿਆਰਾਂ ਦਸ ਮੰਨ ਕੇ। ਠੀਕ ਹੈ ਵੀ, ਚਵਾਈ ਇੱਕ ਨੰਬਰ।
ਚਵਾਈ ਤੇ ਭਾਜੀ ਇੱਕ ਨੰਬਰ ਦੀ, ਭਾਵੇਂ ਵੰਗਾ ਪਾਓ ਤੇ ਭਾਵੇਂ ਨਾ ਪਾਓ, ਪਰ ਵੰਗਾ ਹੀ ਪਾ ਲਈ ਤੇ ਉਹ ਘਰ ਵਾਲੇ ਵੀ ਚਲੋ ਤੇ ਪਾ ਲਈ।
ਠੀਕ ਹੈ ਭਾਜੀ, ਨਹੀਂ ਵਧੀਆ ਗੱਲ ਆ, ਸਹੀ ਆ ਗੱਲ ਤੁਹਾਡੀ, ਗਾਂ ਨਿਆਣੇ ਦੀ ਹੁੰਦੀ ਵੀਰ।
ਹਾਂ ਹਾਂਜੀ, ਹਾਂ ਹਾਂ,
ਤੇ ਵੀਰ ਦੱਸੋ ਫਿਰ।
ਤੇ ਦੇ ਦਈਏ ਛਿਆਲੀ ਹਜ਼ਾਰ ਦੀ ਭਾਈ। ਹਾਂ ਹਾਂ,
ਛਿਆਲੀ ਹਜ਼ਾਰ ਦੀ ਬਾਈ ਜੀ ਕਰ ਦੋ।
ਹਾਂ ਨਾ, ਬਿਆਲੀ ਦੀ ਦੇ ਦਈਏ ਵੀਰ ਜੀ।
ਬਿਆਲੀ ਹਜ਼ਾਰ ਦੀ।
ਹਾਂਜੀ।
ਠੀਕ ਹੈ ਵੀਰ ਜੀ, ਬਿਲਕੁਲ ਜਾਇਜ਼।
ਇੱਕ ਹਜ਼ਾਰ ਛੋਟ ਕਰ ਦਾਂਗੇ ਹੋਰ, ਭਾਵੇਂ ਇਕਤਾਲੀ ਹਜ਼ਾਰ ਖਾਤੇ 'ਚ ਪਾ ਦੇ, ਭਾਵੇਂ ਨਗਦ ਦੇ ਦੇ।
ਇਕਤਾਲੀ ਹਜ਼ਾਰ ਦੀ। ਠੀਕ ਹੈ, ਲਓ ਵੀਰ ਜੀ, ਇਕਤਾਲੀ ਹਜ਼ਾਰ ਦੀ ਵੱਛੀ ਬਹੁਤ ਚੰਗੀ, ਦੂਜਾ ਸੂਆ ਆ ਗਿਆ ਜੀ।
ਹਾਂ, ਅਗਲੇ ਬੰਨੇ ਵੇਖੋ ਬਰੀਡ।
ਅਗਲੇ ਪਾਸੇ ਫੇਰ ਬੜੀ ਸਿਰੇ ਦੀ ਵਹਿੜ ਆ ਗਈ। ਰਾਜੂ ਵੀਰ ਖੋਲ ਪਹਿਲਾਂ ਇਹ ਸੋਨੂੰ ਵੀਰ ਦੂਜਾ ਸੂਆ।
ਹਾਂ, ਦੂਜਾ ਸੂਆ,
ਲਓ ਵੀਰ ਜੀ, ਦੂਜਾ ਸੂਆ ਜੇ, ਚੰਗੇ ਰਿਕਾਰਡ ਵਾਲੀ ਵਹਿੜ ਜੇ।
ਪਹਿਲੇ ਸੂਏ ਭਾਜੀ ਨੇ ਸੋਲਾਂ ਕਿਲੋ ਦੁੱਧ ਭਰਿਆ ਜੀ।
ਲਓ ਵੀਰ ਜੀ, ਪਹਿਲੇ ਸੂਏ ਤੇ ਬਾਕੀ ਥਣਾਂ ਦਾ ਬੜਾ ਸਾਈਜ਼ ਤੇ ਗਿਆ, ਥਣ ਬੜਾ ਪਿਆਰਾ ਵੱਛੀ ਨੂੰ ਲੱਗਾ ਏ। ਬਾਕੀ ਜਾਤ ਨਸਲ ਬਹੁਤ ਜ਼ਿਆਦਾ ਚੰਗੀ ਆ। ਬਾਕੀ ਇਹੋ ਜਿਹਾ ਥਣ ਕਿਸੇ ਵਿਰਲੇ ਪਸ਼ੂ ਨੂੰ ਲੱਗਦਾ ਏ।
ਇਹ ਭਾਈ ਜਿਹੜੇ ਵੀਰ ਕੋ ਆਈ ਨਾ, ਉਹ ਆਂਦਾ ਰਾਤ ਨੂੰ ਚੋਈ, ਤੁਸੀਂ ਦੱਸੋਗੇ ਤੇ ਸਵੇਰੇ ਚੋਈ ਨਾ ਆਖੋਗੇ ਚੋਣ ਵਾਲੀ ਆ।
ਹਾਂਜੀ। ਅੱਛਾ, ਇੰਨੀ ਵੀਰ ਸੋਨੂੰ ਬਣਦੀ।
ਹਾਂ, ਇੰਨੀ ਬਣਦੀ ਆ।
ਲਓ ਵੀਰ ਜੀ, ਥਣਾਂ ਦਾ ਸਾਈਜ਼ ਗਿਆ ਤੁਹਾਨੂੰ ਵਿਖਾਉਂਦੇ, ਵੇਖੋ ਰੱਬ ਨੇ ਐ ਚਿੱਪਰਾਂ ਹੀ ਕੱਟ ਕੱਟ ਲਾਈਆਂ ਹੈ ਸੋਨੂੰ ਵੀਰ ਜੀ।
ਹਾਂਜੀ,
ਠੀਕ ਹੈ, ਠੀਕ ਹੈ।
ਜੱਫੀ ਪਾ ਕੇ ਦੇ।
ਅੱਛਾ ਸੋਨੂੰ ਵੀਰ ਜੀ, ਕਰ ਜੂਗੀ ਐ ਕਿ ਦੁੱਧ ਕਿੰਨਾ ਕਰ ਜੂਗੀ?
ਦੁੱਧ ਭਾਜੀ ਹੁਣ ਤਾਂ ਕੋਈ ਗਰਮੀ ਗੁਰਮੀ ਤੁਹਾਨੂੰ ਪਤਾ ਗਾਂ ਹੁੰਦੀ ਆ, ਦੁੱਧ ਫਿਰ ਵੀ ਪੰਦਰਾਂ ਸੋਲਾਂ ਕਿਲੋ ਚਵਾਈ ਜਾਊਗੀ।
ਹਾਂਜੀ, ਪੰਦਰਾਂ ਸੋਲਾਂ ਕਿਲੋ।
ਕੋਈ ਗਰਮੀ ਗੁਰਮੀ ਦੀ ਬਰੀਡ ਵਾਲੀ ਵਧੀਆ ਵਾ।
ਠੀਕ ਹੈ, ਠੀਕ ਹੈ। ਤੇ ਸੋਨੂੰ ਵੀਰ ਜੀ,
ਗੋਲ ਗਾਲ ਚੰਗੀ ਬੱਚੀ।
ਹਾਂ
ਹਾਂ ਬਾਈ ਜੀ, ਫਿਰ ਇਹਦਾ ਕਿੰਨਾ ਮੁੱਲ ਸੋਨੂੰ ਵੀਰ ਜੀ ਦੱਸੋ?
ਹਾਂ ਨਾ ਭਾਈ, ਬਾਟਲੀ ਛਪੰਜਾ ਹਜ਼ਾਰ ਮੁੱਲ ਛੋਟੇ ਸਮਝੇ, ਗਾਵਾਂ ਨਾ ਸਮਝੇ, ਮੱਝਾਂ ਸਮਝੇ ਇਹਨਾਂ ਨੂੰ।
ਛਪੰਜਾ ਹਜ਼ਾਰ ਮੱਝਾਂ ਸਮਝੇ। ਤੇ ਸੋਨੂੰ ਵੀਰ ਜੀ ਫਿਰ ਦੱਸੋ, ਜਾਇਜ਼ ਦੱਸੋ।
ਮੈਂ ਤਾਂ ਆਖਿਆ ਭਾਈ ਕੋਈ ਹਜ਼ਾਰ ਖੰਡ ਛੱਡ ਦਾਂਗੇ।
ਹਜ਼ਾਰ ਖੰਡ।
ਹਾਂਜੀ
ਹਾਂ ਨਾ ਹੀ ਬਾਈ ਜੀ ਕਰ ਦਿਓ ਤੁਸੀਂ
ਬਵੰਜਾ ਦੀ ਦੇ ਦਈਏ ਵੀਰ ਜੀ।
ਬਵੰਜਾ ਹਜ਼ਾਰ ਦੀ।
ਹਾਂਜੀ।
ਲਓ ਵੀਰ ਜੀ। ਹਾਂਜੀ ਹਾਂਜੀ।
ਭਾਜੀ, ਜੇ ਜੋੜਾ ਕੋਈ ਲੈ ਜੂ ਨਾ, ਉਦਾਂ ਦੇ ਇੱਕ ਲੱਖ ਇਹ ਬਾਨਵੇਂ ਹਜ਼ਾਰ ਦਾ ਪਾਉਂਦਾ ਜੀ, ਨੱਬੇ ਦਾ ਜੋੜਾ ਹੀ ਦੇ ਦਾਂਗੇ।
ਅੱਛਾ, ਲਓ ਵੀਰ ਜੀ, ਸੋਨੂੰ ਵੀਰ ਦੀਆਂ ਆਫਰਾਂ ਹੀ ਜੇ ਇੱਕੇ ਥਾਂ ਜਾਣਗੀਆਂ।
ਇਕੱਠੀਆਂ ਇੱਕੇ ਥਾਂ ਜਾਣਗੀਆਂ ਕਰਮਾਂ ਵਾਲੀਆਂ ਤੇ ਸੱਜਣਾ ਹੀ ਦੋਵੇਂ ਦੋਵੇਂ ਨੱਬੇ ਦਾ ਜੋੜਾ ਦੇ ਦਾਂਗੇ।
ਤੇ ਬਾਕੀ ਪਸ਼ੂ ਸਾਰੇ ਬੜੇ ਚੰਗੇ ਆ ਵੀਰ ਦੇ ਕੋਲ। ਨੱਬੇ ਦਾ।
ਹਾਂ, ਪਹੁੰਚ ਨਹੀਂ ਪਰ ਵਿੱਚ ਹੈਗੀ ਭਾਜੀ ਇਹਨਾਂ ਦੀ ਆ ਨੱਬੇ ਦਾ ਸੁੱਕਾ ਪੁੱਕਾ ਨੱਬੇ ਹਜ਼ਾਰ ਦੇ
ਠੀਕ ਹੈ ਸੋਨੂੰ ਵੀਰ ਜੀ। ਨਾ ਇਹਨਾਂ ਦੀ ਪਹੁੰਚ ਨਹੀਂ ਜੀ ਹੈਗੀ। ਹੁਣ ਪਹੁੰਚ ਕੱਲੀ ਹੈਗੀ ਆ ਜਿਹੜੀ ਪਹਿਲੇ ਨੰਬਰ ਵਾਲੀ ਝੋਟੀ।
ਪਹਿਲੇ ਨੰਬਰ ਤੇ ਮੱਝ ਆ।
ਲਓ ਵੀਰ ਜੀ, ਪਹਿਲੇ ਨੰਬਰ ਵਾਲੀ ਮੇਰੇ ਵੀਰ ਇਹ ਧਿਆਨ ਰੱਖਿਓ ਮੁੜ ਕੇ, ਕਿਉਂਕਿ ਕੋਈ ਪੈਸੇ ਪਾ ਕੇ ਕਵੇ ਅਸੀਂ ਪਹੁੰਚ ਕਰਾਉਣੀ ਆ। ਕੱਲੇ ਪਹਿਲੇ ਨੰਬਰ ਵਾਲੀ ਜਿਹੜੀ ਸੂਈ ਝੋਟੀ ਉਹਦੀ ਪਹੁੰਚ ਜੇ।
ਹਾਂ,
ਠੀਕ ਹੈ ਸੋਨੂੰ ਵੀਰ ਜੀ, ਹੋਰ ਕੁਝ ਕਹਿਣਾ ਚਾਹੁੰਦੇ ਜੇ?
ਨਹੀਂ ਮੇਰੇ ਵੀਰ ਭਰਾ ਇੱਥੇ ਆਪਣੀਆਂ ਚੈੱਕ ਕਰਾਉਣ, ਸਭ ਕੁਝ ਵੇਖ ਚਾ ਕੇ ਖੜਨ।
ਹਾਂਜੀ ਹਾਂਜੀ, ਠੀਕ ਹੈ ਭਾਜੀ।
ਠੀਕ ਹੈ ਨਾ ਗੱਲ? ਜੇ ਕੋਈ ਮੇਰਾ ਵੀਰ ਨਹੀਂ ਆਉਣ ਜੋਗਾ, ਵੀਡੀਓ ਕਾਲ ਤੇ ਚਵਾ ਲੇ।
ਹਾਂ, ਵੀਡੀਓ ਕਾਲ ਤੇ ਚਵਾਲੇ। ਠੀਕ ਹੈ ਸੋਨੂੰ ਵੀਰ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂ ਬਸ ਠੀਕ ਹੈ ਭਾਜੀ।